ਹੋ ਗਿਆ ਇਹਦੀ ਵਿਚਾਰੇ ਦੀ ਅਸੀਂ ਮਦਦ ਕਰਦਿਆਂ ਨੂੰ ਨਾ ਕਾਹਦੀ ਆ ਇਹਨਾਂ ਰੋਡ ਦੇ ਉੱਤੇ ਪੁਲਿਸ ਦੇ ਉੱਤੇ 100 ਨੰਬਰ ਦੇ ਉੱਤੇ ਕਈ ਵਾਰੀ ਮੈਂ ਕਾਲ ਕੀਤੀ, ਕਿਸੇ ਨੇ ਅਟੈਂਡ ਨਹੀਂ ਕੀਤੀ ਵੀ ਇਹਦੀ ਵਿਚਾਰੇ ਦੀ ਰਾਹਗੀਰ ਆ, ਪ੍ਰਦੇਸ਼ ਤੋਂ ਆਇਆ, ਮਦਦ ਕਰਨ ਰਹੇ ਅਸੀਂ ਗੱਡੀਆਂ ਵਾਲੇ ਇਹਦੀ।
ਆ ਸਾਰੀਆਂ ਪੇਟੀਆਂ ਚੱਕ ਕੇ ਇਕੱਠੀਆਂ ਕੀਤੀਆਂ। ਇਹ ਸਾਰੀਆਂ ਪੇਟੀਆਂ
ਕਿੰਨਾ ਟਾਈਮ ਹੋ ਗਿਆ ਭਾਜੀ?
ਇੱਥੇ ਭਾਜੀ 2 ਘੰਟੇ ਹੋ ਗਏ ਆ, ਸਾਰਾ ਇਹਦਾ ਮਾਲ ਇਕੱਠਾ ਕਰਾਇਆ ਵੀ ਕੋਈ ਨੁਕਸਾਨ ਨਾ ਹੋ ਜਾਏ ਇਹਦੇ ਵਿਚਾਰੇ ਡਰਾਈਵਰ ਦਾ ਨਾ।
ਪਹਿਲਾਂ ਇਕੱਠੀਆਂ ਕੀਤੀਆਂ।
ਤੇ ਇਸ ਕਰਕੇ ਪ੍ਰਸ਼ਾਸਨ ਇੰਨੇ ਮਹਿੰਗੀਆਂ ਗੱਡੀਆਂ ਦੇਤੀਆਂ, ਮੌਕੇ ਤੇ ਪਹੁੰਚੋ ਤਾਂ ਸਹੀ ਕਮ ਸੇ ਕਮ ਕੋਈ।
ਭਾਜੀ, ਸੜਕ ਸੁਰੱਖਿਆ ਫੋਰਸ ਸੀਐਮ ਸਾਹਿਬ ਨੇ ਲਾਈਆਂ।
ਉਹ ਕਾਹਦੀ ਸੜਕ ਸੁਰੱਖਿਆ ਫੋਰਸ ਯਾਰ, ਪਤਾ ਨਹੀਂ ਕਿੱਥੇ ਢਾਬਿਆਂ ਤੇ ਲਾ ਕੇ
ਤੇ
ਬਾਈ ਜੀ, ਆ ਦੋ ਚਾਰ ਜਣੇ ਲੱਗ ਕੇ ਅਸੀਂ ਸਾਰੀਆਂ ਪੇਟੀਆਂ ਇਕੱਠੀਆਂ ਕੀਤੀਆਂ ਰੋਡ ਤੋਂ।
ਬੈਠੇ ਰਹਿੰਦੇ ਆ ਗੱਡੀਆਂ। ਆ ਸਾਰੇ ਉਹ ਬਾਈ ਦੀ ਉਹ ਦੋ ਗੱਡੀਆਂ ਖੜੀਆਂ, ਸਾਡੀਆਂ ਖੜੀਆਂ, ਮਦਦ ਕਰਨ ਡਏ,
ਕਿਸੇ ਨੇ ਮਦਦ ਨਹੀਂ ਕੀਤੀ, ਕੋਈ
ਤੁਹਾਡੇ
ਸਿਰਫ ਕੀ ਆ ਵੀ
ਇੱਥੇ ਖੜਿਆ ਨਹੀਂ ਨਾ ਕੋਈ।
ਟੈਕਸ, ਹਾਂਜੀ, ਟੈਕਸੀ ਭਾਜੀ, ਤੁਹਾਡੀ ਟੈਕਸੀ ਹੈ ਡਰਾਈਵਰ?
ਬੰਦੇ ਦਾ ਨੁਕਸਾਨ ਨਾ ਹੋਵੇ। ਨਹੀਂ, ਮੇਰਾ ਟਰਾਲਾ ਆ, ਉਹ ਖੜਾ ਸਾਹਮਣੇ
ਅੱਛਾ, ਤੁਸੀਂ ਆਪ ਨਾਲ ਮਤਲਬ ਕਿੰਨਾ ਕਿੰਨਾ ਟਾਈਮ ਹੋ ਗਿਆ ਭਾਜੀ ਇੱਥੇ ਇਹ
ਆ। ਬਿਲਕੁਲ
ਸਾਨੂੰ ਘੰਟਾ ਡੇਢ ਘੰਟਾ ਹੋ ਗਿਆ ਜੀ ਖੜੇ।
ਹਾਦਸਾ ਵਾਪਰਿਆ ਨੂੰ?
1.5-2 ਘੰਟੇ ਹੋਈ ਚੱਲੇ।
ਉਹ ਪਰਲੇ ਬੰਨੇ
ਤੇ ਹਲੇ ਤੱਕ ਉਹ ਐਸਐਸਐਫ ਦੀ ਟੀਮ ਨਹੀਂ ਪਹੁੰਚੀ ਇੱਥੇ।
ਆ ਦੇਖ ਆ, ਕਿੰਨੀ ਵਾਰੀ ਉਹਨੂੰ ਮੈਂ 100 ਨੰਬਰ ਤੇ ਕਾਰ ਲਾਈ ਆ ਭਈ
ਕੋਈ ਨਹੀਂ ਪਹੁੰਚਿਆ ਜੀ, ਇੱਥੇ ਕੋਈ ਨਹੀਂ ਪਹੁੰਚਿਆ।
ਉਸਤਾਦ ਜੀ, ਤੁਹਾਡੇ ਕੋਲ ਕੋਈ ਚਾਬੀ ਹੋਏਗੀ?
ਕੋਈ ਮਦਦ ਹੋ ਜਵੇ ਇਹਦੀ ਵਿਚਾਰੇ ਦੀ।
ਅਸੀਂ ਪਰਲੇ ਬੰਨੇ ਗੱਡੀ ਮੇਰੀ ਖੜੀ, ਉਧਰੋਂ ਖਿਲਾਰ ਕੇ ਅਸੀਂ ਗੱਡੀ ਇੱਧਰ ਆ ਕੇ ਮਦਦ ਕਰ ਰਹੇ ਆ।
ਹਾਂਜੀ।
ਆ ਬਾਈ ਦੀ ਗੱਡੀ ਖੜੀ ਆ, ਤਿੰਨ ਜਣੇ ਅਸੀਂ ਸਾਰੀ ਪਹਿਲਾਂ ਸੇਬ ਇਕੱਠੇ ਕੀਤੇ, ਸੇਬ ਇਕੱਠੇ ਕਰਕੇ ਇੱਕ ਸਾਈਡ ਤੇ ਲਾਏ।
ਆਹ ਦੇਖੋ, ਆਹ ਪੁਲਿਸ ਆ, ਪੁਲਿਸ ਦਾ ਨੰਬਰ ਆ, ਇਹਦੇ ਉੱਤੇ ਕਈ ਵਾਰੀ ਫੋਨ ਲਾਇਆ ਪਰ ਕੋਈ ਨਹੀਂ ਚੱਕਦਾ ਚੁੱਕਦਾ ਪਿਆ।
ਮਤਲਬ ਗੱਡੀਆਂ ਦਿੱਤੀਆਂ ਦਾ ਵੀ ਕੋਈ ਫਾਇਦਾ ਨਹੀਂ।
ਨਾ ਜੀ, ਕੋਈ ਫਾਇਦਾ ਨਹੀਂ, ਕੋਈ ਫਾਇਦਾ ਨਹੀਂ।
ਕਾਹਦਾ ਯਾਰ ਭਾਜੀ, ਇੰਨੇ ਇੰਨੀਆਂ ਮਹਿੰਗੀਆਂ ਗੱਡੀਆਂ ਦਿੱਤੀਆਂ, ਜੇ ਉਹ ਮੌਕੇ ਤੇ ਪਹੁੰਚਣਾ ਹੀ ਨਹੀਂ ਕਿਸੇ ਕੋਲੇ। ਇਹ ਤਾਂ ਇੰਨਾ ਸ਼ੁਕਰ ਆ ਵੀ ਇਹਦੇ ਕੋਈ ਸੱਟ ਚੋਟ ਨਹੀਂ ਲੱਗੀ, ਜੇ ਸੱਟ ਚੋਟ ਲੱਗ ਜਾਂਦੀ
ਹਾਂ ਹਾਂ।
ਇੱਥੇ ਤਾਂ ਕੋਈ ਬੰਦਾ ਵੀ ਨਹੀਂ ਗੱਡੀ ਦੇ ਵਿੱਚੋਂ ਕੱਢਦਾ ਜੀ, ਜੇ
ਤੇ ਫਿਰ ਤਾਂ ਔਖਾ ਹੋ ਜਾਣਾ ਸੀਗਾ।
ਹੂੰ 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 ਇਨਸਾਨੀਅਤ ਦੇ ਨਾਤੇ ਤੁਸੀਂ
ਕੋਈ ਬੰਦਾ ਵੀ ਕੱਢਣ ਵਾਲਾ ਹੋਵੇ।
ਹਾਂ ਬਿਲਕੁਲ ਜੀ ਬਾਈ ਜੀ, ਅਸੀਂ ਤਾਂ ਇਨਸਾਨੀਅਤ ਨਾਤੇ ਵੀ ਆਪਣਾ ਯਾਰ J&K ਦੀ ਗੱਡੀ ਆ, ਵੀ ਵੀਰ ਭਰਾ ਯਾਰ ਨੁਕਸਾਨ ਨਾ ਹੋਵੇ ਇਹਦਾ, ਨੁਕਸਾਨ ਹੀ ਇਕੱਠਾ ਕਰਾਉਣ ਡਏ ਹਾਂ।
ਇੱਕ ਵੀਰ ਦੀ ਮਦਦ। ਹਾਂ
ਉਹ ਪਲਟ ਗਈ ਗੱਡੀ ਯਾਰ, ਟਾਇਰ ਪਰਲੀ ਸਾਈਡ।
ਹਾਂ। ਅੱਛਾ, ਤੁਸੀਂ ਪਰਲੀ ਸਾਈਡ ਤੋਂ ਮਤਲਬ ਦੇਖ ਕੇ, ਗੱਡੀ ਪਲਟੀ ਦੇਖ ਕੇ ਮਦਦ ਕਰਨ ਲਈ ਆਏ ਆ।
ਹਾਂਜੀ, ਗੱਡੀ ਪਲਟ ਗਈ ਆ ਪਰਲੀ ਸਾਈਡ, ਗੱਡੀ ਖਿਲਾਰਦੇ ਸਾਰੇ ਅਸੀਂ ਇੱਧਰ ਆ ਗਏ ਆ। ਇੱਧਰ ਆਉਂਦੇ ਸਾਰੀ ਮਤਲਬ ਕਿ ਦੇਖਿਆ ਜੀ ਡਰਾਈਵਰ ਨੂੰ ਸੱਟ ਤਾਂ ਨਹੀਂ ਲੱਗੀ, ਡਰਾਈਵਰ ਠੀਕ ਹੈ। ਬਾਕੀ ਨਾਲ ਲਾ ਕੇ ਸੇਬ ਸੂਬ ਇਕੱਠੇ ਕੀਤੇ ਆ, ਸਾਰੇ ਖਿਲਰੇ ਹੋਏ ਸੀ ਬਾਈ ਦੀਆਂ ਪੇਟੀਆਂ ਤੇ ਇਕੱਠੀਆਂ ਕਰਕੇ ਇੱਕ ਸਾਈਡ ਤੇ ਲਾਈਆਂ। ਹੁਣ ਅਸੀਂ ਗੱਡੀ ਸਿੱਧੀ ਕਰਾਈ ਆ ਬਾਈ ਦੀ, ਬਾਈ ਦੀ ਸਿੱਧੀ ਕਰਾ ਕੇ ਗੱਡੀ ਟਾਇਰ ਟੂਰ ਨਾਲ ਬਦਲਾਏ,
ਹਾਂਜੀ। ਤੁਹਾਨੂੰ ਘੰਟਾ ਡੇਢ ਘੰਟਾ ਹੋ ਗਿਆ ਇੱਥੇ ਕਿੰਨਾ?
ਡੇਢ ਘੰਟਾ ਹੋ ਗਿਆ ਜੀ।
ਪਰ ਜਿਹਨਾਂ ਦੀ ਡਿਊਟੀ ਬਣਦੀ ਆ ਸੜਕ ਸੁਰੱਖਿਆ ਫੋਰਸ ਵਾਲੇ, ਉਹ ਬੰਦੇ ਨਹੀਂ ਹਲੇ ਤੱਕ ਇੱਥੇ ਮੁਲਾਜ਼ਮ ਪਹੁੰਚੇ।
ਉਹ ਕੋਈ ਨਹੀਂ ਪਹੁੰਚਿਆ ਜੀ। ਨਾਲ ਦੇ ਡਰਾਈਵਰ ਨੇ ਕਈ ਵਾਰੀ ਫੋਨ ਕਰਤਾ, ਕੋਈ ਨਹੀਂ ਪਹੁੰਚਿਆ ਇੱਥੇ।
ਪੁਲਿਸ? ਹਾਂ, ਉਹਨਾਂ ਦੀ ਡਿਊਟੀ ਜਦ ਕਿ ਹਾਈਵੇ ਤੇ ਲੱਗੀ ਹੈ, ਜੇ ਕੋਈ ਹਾਦਸਾ ਵਾਪਰਦਾ ਤੇ ਉੱਥੇ ਉਹਨਾਂ ਨੂੰ ਪਹੁੰਚਣਾ ਪੈਂਦਾ ਹੈ।
ਹਾਂਜੀ। ਨਾ ਜੀ, ਸਾਨੂੰ 1.5 ਘੰਟਾ ਹੋ ਗਿਆ, ਸਾਰਾ ਕੰਮ ਅਸੀਂ ਆਪ ਖੁਦ ਕਰ ਰਹੇ ਹਾਂ ਜੀ।
ਹਾਂ,
ਇੱਥੇ ਕੋਈ ਮਤਲਬ ਕਿ ਪਹੁੰਚਿਆ ਨਹੀਂ।
ਅੱਛਾ, ਉਹਨਾਂ ਉਹ ਮਤਲਬ ਹਾਲੇ ਤੱਕ ਆਏ ਨਹੀਂ ਇੱਥੇ, ਕਿਉਂਕਿ ਇੱਥੇ ਹੁਣ ਹਾਈਵੇ ਚੱਲਦਾ ਹੈ ਇੱਥੇ।
ਨਾ ਜੀ, ਕੋਈ ਨਹੀਂ ਪਹੁੰਚਿਆ।
ਬਾਅਦ ਵਿੱਚ ਕੀ ਹੁੰਦਾ ਕੀ ਆ, ਫੇਰ Punjab ਦੀ ਬਦਨਾਮੀ ਹੁੰਦੀ ਹੈ, ਕਹਿਣਾ ਲੋਕੀ ਪੇਟੀਆਂ ਚੱਕ ਕੇ ਲੈ ਗਏ
ਆਹ ਦੇਖੋ ਕਿੰਨਾ ਜਾਮ ਲੱਗ ਰਿਹਾ।
ਹਾਂ
ਹੈ। ਇਸੇ ਵਜ੍ਹਾ ਕਰਕੇ Punjab ਨੂੰ ਬਦਨਾਮੀ ਤੋਂ ਬਚਾਉਣ ਨੂੰ ਨਾਲ ਲੱਗੇ ਹੋਏ ਆ।
Punjab ਦੇ ਵਿੱਚ, ਹਾਂ, Punjab ਦੇ ਵਿੱਚ ਕੋਈ ਵੀ ਜਾਂ ਪਹਿਲਾਂ ਵੀ ਮਤਲਬ ਕਿ Punjab ਦੇ ਵਿੱਚ ਗੱਡੀ ਸੇਬਾਂ ਦੀ ਪਲਟੀ ਸੀ ਤੇ ਪੇਟੀਆਂ ਚੱਕ ਕੇ ਲੱਗੇ, Punjab ਬਦਨਾਮ ਹੋ ਗਿਆ ਸੀ ਇਹਦੇ ਵਿੱਚ।
ਹਾਂ ਹਾਂ
ਹੁਣ ਅਸੀਂ ਇਹ ਪੇਟੀਆਂ ਤਾਂ ਕਰਕੇ ਇਕੱਠੀਆਂ ਕੀਤੀਆਂ ਨੇ, ਜੇ ਕੋਈ ਚੱਕ ਕੇ ਨਾ ਲੈ ਜਾਏ, ਡਰਾਈਵਰ ਦੇ ਸੱਟ ਵੱਜੇ, ਕੁਛ ਵੀ ਹੋ ਜਾਏ, ਪੇਟੀਆਂ ਨੂੰ ਲੋਕ ਪੈ ਜਾਂਦੇ ਨੇ ਭੱਜ ਕੇ, ਡਰਾਈਵਰ ਨੂੰ ਕੋਈ ਮਦਦ ਨਹੀਂ ਕਰਦਾ।
ਹਾਂ, ਬਿਲਕੁਲ।
ਹਾਂਜੀ, ਇੱਧਰ ਦੇਖੋ ਟ੍ਰੈਫਿਕ ਕਿੰਨੀ ਹੋ ਗਈ ਹੈ ਜਾਮ।
ਹਾਂ, ਕਿਉਂਕਿ ਇੱਥੇ ਕੋਈ ਨਾ ਸੇਫਟੀ ਕੋਨ ਲੱਗੀ ਹੈ, ਨਾ ਕੁਛ ਲੱਗੀ ਹੈ।
ਕੋਈ ਨਹੀਂ ਲੱਗਿਆ ਜੀ।
ਸਹੀ ਹੈ। ਹਾਂਜੀ ਸਰਬਜੀਤ ਭਾਜੀ, ਇੱਕ ਗੱਡੀ ਦਾ Accident ਹੋਇਆ ਤੇ ਪਲਟਿਆ, ਦੱਸੋ ਕੀ ਹੈ ਸਾਰਾ ਮਾਮਲਾ ਇਹ?
ਇਹ SML canter ਹੈ ਜੀ, ਜੋ ਕਿ ਸ਼੍ਰੀਨਗਰ ਤੋਂ ਸੇਬ ਲੋਡ ਸੀਗੇ ਇਹਦੇ ਵਿੱਚ, ਜੋ ਕਿ ਭਵਾਨੀ ਹਰਿਆਣਾ ਜਾ ਰਿਹਾ ਸੀਗਾ। ਇਹ ਇੱਥੇ ਜਦ ਸਾਡੇ goraya ਥਾਣੇ ਦੇ ਓਵਰਬ੍ਰਿਜ ਦੇ ਕੋਲ ਆਇਆ ਤੇ ਇੱਥੇ ਇਹਦਾ ਪਿਛਲਾ ਟਾਇਰ ਫਟਣ ਕਾਰਨ ਇਹ ਇੱਥੇ ਪਲਟ ਗਿਆ, ਜਿਹਦੇ ਕਾਰਨ ਟ੍ਰੈਫਿਕ ਜਾਮ ਹੋ ਗਿਆ। ਇਹ ਮੌਕੇ ਤੇ ਅਸੀਂ ਪਹੁੰਚੇ ਹਾਂ ਔਰ ਇਹਨਾਂ ਦੇ ਮਦਦ ਕਰਵਾ ਰਹੇ ਹਾਂ ਤੇ ਥਾਣੇ ਡਿਊਟੀ ਅਫਸਰ ASI Surinderpal ਨੂੰ ਇਸ ਬਾਰੇ ਸੂਚਿਤ ਕਰ ਦਿੱਤਾ ਗਿਆ।
ਕੌਣ ਡਰਾਈਵਰ ਦੇ ਪਛਾਣ ਹੋਈ?
ਹਾਂਜੀ, ਅਨਵਰਦੀਨ ਹੈ ਜੀ। ਕੋਈ ਸੱਟ ਚੋਟ ਨਹੀਂ ਲੱਗੀ, ਸੱਟ ਚੋਟ ਤੋਂ ਬਚਾਇਆ ਜੀ, ਗੱਡੀ ਨੁਕਸਾਨੀ ਗਈ ਹੈ।
ਕਾਫੀ ਦੇਰ ਬਾਅਦ ਮਤਲਬ ਪਹੁੰਚੀ SSF ਦੀ ਟੀਮ, 1.5 ਘੰਟਾ ਹੋ ਗਿਆ।
ਜੀ ਜੀ
ਇਸ ਗੱਲ ਦਾ ਲੈ ਕੇ ਰੋਸ ਵੀ ਜ਼ਾਹਰ ਕੀਤਾ ਲੋਕਾਂ ਨੇ ਕਿ ਇੱਥੇ ਟ੍ਰੈਫਿਕ ਕਾਫੀ ਜਾਮ ਰਿਹਾ ਹੈ, ਲੋਕ ਆਪ ਮਦਦ ਨੂੰ ਅੱਗੇ ਆਏ ਆ।
ਜੀ।
1.5 ਘੰਟੇ ਤੋਂ ਬਾਅਦ SSF ਦੀ ਟੀਮ ਮੌਕੇ ਤੇ ਪਹੁੰਚੀ ਹੈ ਜੀ, ਦੇਰੀ ਦਾ ਕਾਰਨ?
ਦੇਖੋ, ਇਹ ਸਾਡੇ ਜਿਹੜੀ MDT device ਜਿਹੜੀ ਚੱਲਦੀ ਆ, ਉਹਦੇ ਵਿੱਚ ਥੋੜਾ ਸਰਵਰ ਦੀ ਪ੍ਰੋਬਲਮ ਕਰਕੇ ਸਾਨੂੰ ਮੈਸੇਜ ਨਹੀਂ ਆ ਰਹੇ। ਪਹਿਲੇ ਸਾਨੂੰ ਦੱਸਿਆ ਆ, ਬਟ ਮੈਂ ਕੰਟਰੋਲ ਤੇ ਪਤਾ ਕੀਤਾ, ਉਹ ਕਹਿੰਦੇ ਸਾਨੂੰ ਕੋਈ ਮੈਸੇਜ ਨਹੀਂ ਆਇਆ। ਸਾਨੂੰ ਵੀ ਕਿਸੇ ਰਾਹਗੀਰ ਨੇ ਦੱਸਿਆ ਪਿੱਛੇ ਜਾਮ ਲੱਗਾ ਹੈ। ਅਸੀਂ ਮੌਕੇ ਤੇ ਇਸ ਕਰਕੇ ਪਹੁੰਚੇ, ਸਾਨੂੰ ਕੋਈ ਮੈਸੇਜ ਨਹੀਂ ਮਿਲਿਆ ਹੈਗਾ।
ਅੱਛਾ ਜੀ,
ਤੇ ਥਾਣੇ ਵੀ ਪਤਾ ਕੀਤਾ ਗਿਆ, ਕਿਸੇ ਨੇ ਇਹਨਾਂ ਨੂੰ ਵੀ ਪੁੱਛਿਆ ਵੀ ਤੁਸੀਂ ਕਿਸੇ ਨੂੰ ਕਾਲ ਕੀਤੀ ਹੈ? ਕਹਿੰਦੇ ਜੀ 100 ਨੰਬਰ ਤੇ ਇੱਕ ਵਾਰੀ ਫੋਨ ਲਾਇਆ ਸੀਗਾ, ਦੁਬਾਰਾ ਇੱਕ ਦੋ ਵਾਰੀ ਫੇਰ ਲਾਇਆ, ਨਹੀਂ ਲੱਗਿਆ। ਕੋਈ ਟੈਕਨੀਕਲ ਪ੍ਰੋਬਲਮ ਵੀ ਹੋ ਸਕਦੀ, ਕਿਉਂਕਿ 100 ਨੰਬਰ ਸਾਰੇ Punjab ਦੇ ਵਿੱਚ ਉਹੀ ਹੈ, 100 ਨੰਬਰ ਜਿਹਨੂੰ ਹਰ ਕੋਈ ਯੂਜ਼ ਕਰਦਾ ਹੈ, ਇਸ ਕਰਕੇ ਹੋ ਸਕਦਾ ਨਾ ਵੀ ਲੱਗਾ ਹੋਵੇ ਤੇ ਇਹ ਦਿੱਕਤ ਆਈ, ਹੋਰ ਕੋਈ ਦਿੱਕਤ।
ਹੁਣ ਟ੍ਰੈਫਿਕ ਠੀਕ ਹੈ ਜੀ?
ਹਾਂਜੀ, ਟ੍ਰੈਫਿਕ ਦੋ ਲਾਈਨਾਂ ਚੱਲ ਰਹੀਆਂ ਜੀ। ਬਾਕੀ ਇਹਦਾ ਟਾਇਰ ਲੱਗਦਾ ਤੇ ਅਸੀਂ ਸਾਈਡ ਤੇ ਕਰਵਾ ਕੇ ਤੇ ਇਹਨੂੰ ਚਾਲੂ ਕਰਾਉਣੇ, ਨਿਰਵਿਘਨ ਚਲਾ ਰਹੇ ਹਾਂ ਹਾਈਵੇ।